ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰਗ ਮਹੱਲਾ ਪੰਜਵਾ। ਮਾਈ ਰੀ ਮਾਤੀ ਚਰਨ ਸਮੂਹ।
ਮਾਈ ਰੀ ਮਾਤੀ ਚਰਨ ਸਮੂਹ, ਮਾਤੀ ਕਸ ਕੇ ਬੋਲਣਾ, ਸਮੂਹ ਹਾਹੇ ਦੇ ਦਲੈਂਕੜ ਨਹੀਂ ਲਾਉਣੇ, ਮੰਮੇ ਦੇ ਦਲੈਂਕੜ ਲਾਉਣੇ ਆ, ਸਮੂਹ।
ਏਕਸ ਬਿਨ ਹਉ ਆਨ ਨਾ ਜਾਣੋ, ਦੁਤੀਆ ਭਾਵ ਸਭ ਲੂਹ।
ਧਿਆਨ ਨਾਲ ਇਹ ਸਾਰੇ ਪਦ ਲੂਹ ਇਸ ਤਰ੍ਹਾਂ ਬੋਲਣਾ, ਲੂਹੂ ਨਹੀਂ ਕਹਿਣਾ। ਆਮ ਪਾਠੀ ਸਿੰਘ ਲੂਹੂ ਬੋਲ ਜਾਂਦੇ ਨੇ, ਦਲੈਂਕੜ ਦੋਵੇਂ ਲੂਹੂ ਹਾਹੇ ਦੇ ਵੀ ਦਲੈਂਕੜ ਲਾ ਦਿੰਦੇ ਨੇ।
ਰਹਾਉ। ਤਿਆਗ ਗੋਪਾਲ ਅਵਰ ਜੋ ਕਰਨਾ, ਤੇ ਵਿਖਿਆ ਕੇ ਖੂਹ। ਦਰਸ ਪਿਆਸ ਮੇਰਾ ਮਨ ਮੋਹਿਓ, ਕਾਢੀ ਨਰਕ ਤੇ ਧੂਹ। ਸੰਤ ਪ੍ਰਸਾਦ ਮਿਲਿਓ ਸੁਖ ਦਾਤਾ, ਬਿਨਸੀ ਹਉਮੈ ਹੂਹ। ਰਾਮ ਰੰਗ ਰਾਤੇ ਦਾਸ ਨਾਨਕ, ਮੌਲਿਓ ਮਨ ਤਨ ਜੂਹ।
ਇਸੇ ਤਰ੍ਹਾਂ ਇਹ ਸਾਰੇ ਪਦ ਬੋਲਨੇ ਹਨ, ਲੂਹ, ਖੂਹ, ਧੂਹ, ਹੂਹ, ਜੂਹ, ਇਸ ਤਰ੍ਹਾਂ ਹੂਹ ਖੂਹ ਇਸ ਤਰ੍ਹਾਂ ਨਹੀਂ ਬੋਲਣਾ। ਸਾਰਗ ਮਹੱਲਾ ਪੰਜਵਾ। ਬਿਨਸੇ ਕਾਚ ਕੇ ਵਿਵਹਾਰ, RAM ਭਜ ਮਿਲ ਸਾਧ ਸੰਗਤ, RAM ਭਜ ਮਿਲ ਸਾਧ ਸੰਗਤ, ਇਹ ਜਗ ਮਹਿ ਸਾਰ। ਰਹਾਉ। ਈਤ ਊਤ ਨਾ ਡੋਲ ਕਤਹੂ, ਨਾਮ ਹਿਰਦੈ ਧਾਰ। ਗੁਰ ਚਰਨ ਬੋਹਿਥ ਮਿਲਿਓ ਭਾਗੀ, ਉਤਰਿਓ ਸੰਸਾਰ। ਇਹ ਵਿਸਰਾਮ ਮਹਿੰਗਾ ਵਿਸਰਾਮ ਹੈ, ਧਿਆਨ ਨਾਲ ਲਾਉਣਾ ਹੈ। ਗੁਰ ਚਰਨ ਬੋਹਿਥ, ਇੱਥੇ ਠਮਕ ਲਾ ਦੇਣੀ ਹੈ। ਮਿਲਿਓ ਭਾਗੀ, ਇੱਥੇ ਵਿਸਰਾਮ ਹੈ। ਉਤਰਿਓ ਸੰਸਾਰ। ਜਾਲ ਥਲ ਮਹੀਲ ਪੂਰ ਰਹਿਓ, ਸਰਬਨਾਥ ਅਪਾਰ। ਅੰਮ੍ਰਿਤ ਨਾਮ ਅੰਮ੍ਰਿਤ ਪੀ, ਹਰ ਨਾਮ ਅੰਮ੍ਰਿਤ ਪੀਓ ਨਾਨਕ, ਆਨ ਰਸ ਸਭ ਖਾਰ।
ਸਾਰਗ ਮਹੱਲਾ ਪੰਜਵਾ। ਤਾ ਤੇ ਕਰਨ ਪਲਾਹ ਕਰੇ।
ਇਹ ਤਾ ਤੇ ਪਦ ਤੇ ਵਿਸਰਾਮ ਹੈ। ਤਾ ਤੇ ਕਰਨ ਪਲਾਹ ਕਰੇ।
ਮਹਾ ਵਿਕਾਰ ਮੋਹ ਮਦ ਮਾਤਾ, ਸਿਮਰਤ ਨਾਹਿ ਹਰੇ। ਰਹਾਉ।
ਸਿਮਰਤ ਨਾਹਿ ਹਰੇ,
ਸਾਧ ਸੰਗ ਜਪਤੇ ਨਾਰਾਇਣ, ਤਿਨ ਕੇ ਦੋਖ ਜਰੇ। ਸਫਲ ਦੇਹ ਧਨ ਓਏ ਜਨਮੇ।
ਓਏ ਜਨਮੇ।
ਸਫਲ ਦੇਹ ਧਨ ਓਏ ਜਨਮੇ, ਪ੍ਰਭ ਕੈ ਸੰਗ ਰਲੇ। ਚਾਰ ਪਦਾਰਥ ਅਸ਼ਟ ਦਸਾ ਸਿੱਧ, ਸਭ ਊਪਰ ਸਾਧ ਭਲੇ। ਨਾਨਕ ਦਾਸ ਧੂਰ ਜਨ ਬਾਂਛੈ, ਉਧਰਹਿ ਲਾਗ ਪੱਲੇ।
ਹਾਂ, ਪੱਲੇ ਪਦ ਜਿਹੜਾ ਇਹ ਕਸ ਕੇ ਬੋਲਣਾ, ਇਹਨੂੰ ਪਲੇ ਨਹੀਂ ਕਹਿਣਾ। ਉਦਰ ਹੈ ਲਾਗ ਪੱਲੇ।
ਸਾਰਗ ਮਹੱਲਾ ਪੰਜਵਾ। ਹਰ ਕੇ ਨਾਮ ਕੇ ਜਨ ਕਾਂਖੀ।
ਹਰ ਕੇ ਨਾਮ ਕੇ, ਇੱਥੇ ਵਿਸਰਾਮ, ਜਨ ਕਾਂਖੀ।
ਮਨ ਤਨ ਬਚਨ ਏਹੀ ਸੁਖ ਚਾਹਤ, ਪ੍ਰਭ ਦਰਸ ਦੇਖਹਿ ਕਬ ਆਖੀ। ਰਹਾਉ। ਤੂੰ ਬੇਅੰਤ ਪਾਰ ਬ੍ਰਹਮ ਸੁਆਮੀ, ਗਤ ਤੇਰੀ ਜਾਇ ਨ ਲਾਖੀ। ਚਰਨ ਕਮਲ ਪ੍ਰੀਤ ਮਨ ਬੇਧਿਆ, ਕਰ ਸਰਬਸ ਅੰਤਰ ਰਾਖੀ।
ਚਰਨ ਕਮਲ ਪ੍ਰੀਤ ਮਨ ਬੇਧਿਆ, ਇੱਥੇ ਵਿਸਰਾਮ ਹੈ, ਕਰ ਸਰਬਸ ਅੰਤਰ ਰਾਖੀ।
ਵੇਦ ਪੁਰਾਨ ਸਿਮਰਿਤ ਸਾਧੂ ਜਨ, ਇਹ ਬਾਣੀ ਰਸਨਾ ਭਾਖੀ।
ਹਾਂਜੀ, ਇੱਥੇ ਦੋ ਡੰਡੀਆਂ ਹਨ ਭਾਖੀ ਪਦ ਤੋਂ ਅੱਗੇ। ਮੇਰੇ ਇੱਥੇ ਪੋਥੀ 'ਚ ਗਲਤੀ ਨਾਲ ਛਪੀਆਂ ਨਹੀਂ ਸਨ, ਡੰਡੀਆਂ ਚਾਹੀਦੀਆਂ, ਇੱਥੇ ਲੱਗੀਆਂ ਹੋਈਆਂ ਹਨ, ਗਲਤੀ ਨਾਲ ਰਹਿ ਗਈਆਂ ਪੋਥੀਆਂ 'ਚ।
ਜਪ RAM ਨਾਮ ਨਾਨਕ ਨਿਸਤਰੀਐ, ਹੋਰ ਦੁਤੀਆ ਬਿਰਥੀ ਸਾਖੀ।
ਸਾਰਗ ਮਹੱਲਾ ਪੰਜਵਾ। ਮਾਖੀ RAM ਕੀ ਤੂੰ ਮਾਖੀ।
ਇਹ ਮਾਖੀ ਪਦ ਤੇ ਵਿਸਰਾਮ ਲਾਉਣਾ ਹੈ। ਮਾਖੀ, RAM ਕੀ ਤੂੰ ਮਾਖੀ, ਮਾਖੀ ਥੋੜਾ ਜਿਹਾ ਕੱਸ ਕੇ ਬੋਲਣਾ।
ਜਹ ਦੁਰਗੰਧ ਤਹਾ ਤੂੰ ਬੈਸਹਿ, ਮਹਾ ਵਿਖਿਆ ਮਦ ਚਾਖੀ। ਰਹਾਉ।
ਮਦ ਵੀ ਪੋਲਾ ਬੋਲਣਾ।
ਕਿਤਹਿ ਅਸਥਾਨ ਤੂੰ ਟਿਕਨ ਨਾ ਪਾਵਹਿ, ਇਹ ਵਿਦ ਦੇਖੀ ਆਖੀ। ਸੰਤਾ ਬਿਨ ਤੈ ਕੋਈ ਨਾ ਛਾਡਿਆ, ਸੰਤ ਪਰੇ ਗੋਬਿੰਦ ਕੀ ਪਾਖੀ।
ਇਹ ਗੋਬਿੰਦ ਪਾਠ ਪੁਰਾਤਨ ਸਰੂਪਾਂ 'ਚ ਹੈ, ਟਿੱਪੀ ਨਹੀਂ ਹੈ। ਨਵੀਨ ਪੋਥੀਆਂ 'ਚ ਟਿੱਪੀ ਛਪੀ ਹੈ ਪਰ ਟਿੱਪੀ ਨਹੀਂ ਹੈ। ਸੰਤ ਪਰੇ ਗੋਬਿੰਦ ਕੀ ਪਾਖੀ।
ਜੀ ਜੰਤ ਸਗਲੇ ਤੈ ਮੋਹੇ, ਬਿਨ ਸੰਤਾ ਕਿਨੈ ਨਾ ਲਾਖੀ। ਨਾਨਕ ਦਾਸ ਹਰ ਕੀਰਤਨ ਰਾਤਾ।
ਨਾਨਕ ਦਾਸ ਹਰ ਕੀਰਤਨ ਰਾਤਾ, ਮਹਾਰਾਜ ਇਹ ਨਿਮਰਤਾ ਨਾਲ ਦਾਸ ਸ਼ਬਦ ਵਰਤਦੇ ਹੈ। ਕਿਤੇ ਹੋ ਨਹੀਂ ਗਿਆ ਮਹਾਰਾਜ ਨੇ ਬਾਣੀ ਚ ਨਾਨਕ ਹਉ, ਨਾਨਕ ਮੈਂ, ਦਾਸ ਹੀ ਕਹਿੰਦੇ ਹਨ, ਸੱਗ ਕਹਿੰਦੇ ਹਨ, ਕੂਕਰ ਕਹਿੰਦੇ ਹਨ। ਦਸਵੇਂ ਪਾਤਸ਼ਾਹ ਵੀ ਮੈਂ ਹੋ ਪਰਮ ਪੁਰਖ ਕੋ ਦਾਸਾ, ਤੇਰੇ ਜੋਰ ਹੂੰ ਗੂੰਗਾ ਕਹਤਾ ਹੂੰ, ਤੇਰਾ ਜੋਰ ਛਾਚਰੀ ਛੰਦ, ਤੈ ਪ੍ਰਸਾਦ ਤੁਹਾਡੀ ਕਿਰਪਾ ਨਾਲ। ਇਹ ਸਾਰੇ ਨਿਮਰਤਾ ਵਾਲੇ ਸ਼ਬਦ ਹਨ। ਇਸ ਕਰਕੇ ਦਾਸ ਦਾ ਸੰਬੰਧ ਨਾਨਕ ਪਦ ਦੇ ਨਾਲ ਹੈ।
ਨਾਨਕ ਦਾਸ ਹਰ ਕੀਰਤਨ ਰਾਤਾ, ਸ਼ਬਦ ਸੁਰਤ ਸੱਚ ਸਾਖੀ।
ਸਾਰਗ ਮਹੱਲਾ ਪੰਜਵਾ। ਮਾਈ ਰੀ ਕਾਟੀ ਜਾਮ ਕੀ ਫਾਸ, ਹਰ ਹਰ ਜਪਤ ਸਰਬ ਸੁਖ ਪਾਏ, ਬੀਚੇ ਗ੍ਰਸਤ ਉਦਾਸ। ਰਹਾਉ। ਕਰ ਕਿਰਪਾ ਲੀਨੇ ਕਰ ਆਪਣੇ, ਉਪਜੀ ਦਰਸ ਪਿਆਸ। ਸੰਤ ਸੰਗ ਮਿਲ ਹਰ ਗੁਣ ਗਾਏ, ਬਿਨਸੀ ਦੁਤੀਆ ਆਸ। ਮਹਾ ਉਦਿਆਨ ਅਟਵੀ ਤੇ ਕਾਢੇ, ਮਾਰਗ ਸੰਤ ਕਹਿਓ। ਦੇਖਤ ਦਰਸ ਪਾਪ ਸਭ ਨਾਸੇ, ਹਰ ਨਾਨਕ ਰਤਨ ਲਹਿਓ।
ਮਾਈ ਰੀ ਅਰਿਓ ਪ੍ਰੇਮ ਕੀ ਖੋਰ।
ਹਾਂ, ਇਹ ਸਾਰਗ ਮਹੱਲਾ ਪੰਜਵਾ, ਇਹ ਮੰਗਲ ਹੈ ਨਹੀਂ ਹੈ ਪ੍ਰਾਤਨ ਸਰੂਪਾਂ ਦੇ ਵਿੱਚ। ਇਸ ਤਰ੍ਹਾਂ ਸਿੱਧਾ ਹੀ ਸ਼ਬਦ ਆਰੰਭ ਹੁੰਦਾ ਹੈ, ਮਾਈ ਦੀ ਅਰਿਓ ਪ੍ਰੇਮ ਕੀ ਖੋਰ। ਕਰਤਾਰਪੁਰ ਸਾਹਿਬ ਵਾਲੇ ਸਰੂਪ ਵਿੱਚ ਵੀ ਨਹੀਂ ਹੈ ਤੇ ਦਮਦਮਾ ਸਾਹਿਬ ਵਾਲੇ ਸਰੂਪ ਵਿੱਚ ਵੀ ਨਹੀਂ ਹੈ। ਇਸ ਕਰਕੇ ਇਹ ਸ਼ਬਦ ਧਿਆਨ ਨਾਲ ਇਸੇ ਤਰ੍ਹਾਂ ਹੀ ਸ਼ੁੱਧ ਹੈ। ਮਾਈ ਰੀ ਅਰਿਓ ਪ੍ਰੇਮ ਕੀ ਖੋਰ, ਸਾਰਗ ਮਹੱਲਾ ਪੰਜਵਾ ਨਹੀਂ ਹੈ।
ਦਰਸ਼ਨ ਰੁਚਿਤ ਪਿਆਸ ਮਨ ਸੁੰਦਰ।
ਦਰਸ਼ਨ ਰੁਚਿਤ ਪਿਆਸ ਮਨ ਸੁੰਦਰ।
ਸਕਤ ਨਾ ਕੋਈ ਤੋਰ। ਰਹਾਉ। ਪ੍ਰਾਨ ਮਾਨ ਪਤ ਪਿਤ ਸੁਤ ਬੰਧਪ, ਹਰ ਸਰਬਸ ਧਨ ਮੂਰ।
ਪ੍ਰਾਨ ਮਾਨ ਪਾਤ, ਇਥੇ ਠਮਕ। ਪੇਤ ਸੋਤ ਬੰਧਪ, ਇਹ ਪਿੱਤ ਸੁੱਤ ਕਸ ਕੇ ਨਹੀਂ ਬੋਲਨੇ, ਪੇਤ ਸੋਤ ਬੰਧਪ, ਇੱਥੇ ਵਿਸਰਾਮ ਹੈ। ਹਰ ਸਰਬਸ ਧਾਨ ਮੋਰ।
ਤ੍ਰੇਗ ਸਰੀਰ ਅਸਤ ਬਿਸ਼ਟਾ ਕ੍ਰਿਮ।
ਤ੍ਰੇਗ ਸਰੀਰ ਅਸਤ ਬਿਸ਼ਟਾ ਕ੍ਰਿਮ।
ਬਿਨ ਹਰ ਜਾਣਤ ਹੋਰ।
ਬਿਨ ਹਰ ਜਾਣਤ ਹੋਰ।
ਭਇਓ ਕਿਰਪਾਲ ਦੀਨ ਦੁਖ ਭੰਜਨ, ਪਰਾ ਪੂਰਬਲਾ ਜੋਰ। ਨਾਨਕ ਸਰਣ ਕਿਰਪਾ ਨਿਧ ਸਾਗਰ।
ਨਾਨਕ ਸਰਣ ਕਿਰਪਾ ਨਿਧ ਸਾਗਰ।
ਬਿਨਸਿਓ ਆਨ ਨਿਹੋਰ।
ਸਾਰਗ ਮਹੱਲਾ ਪੰਜਵਾ। ਨੀਕੀ RAM ਕੀ ਧੁਨ ਸੋਇ।
ਨੀਕੀ ਪਦ ਤੇ ਵਿਸਰਾਮ ਲਾਉਣਾ ਹੈ। ਨੀਕੀ RAM ਕੀ ਧੁਨ ਸੋਇ।
ਚਰਨ ਕਮਲ ਅਨੂਪ ਸੁਆਮੀ ਜਪਤ ਸਾਧੂ ਹੋਇ। ਰਹਾਉ। ਚਿਤਵਤਾ ਗੋਪਾਲ ਦਰਸ਼ਨ।
ਚਿਤਵਤਾ ਗੋਪਾਲ ਦਰਸ਼ਨ।
ਕਲਮਲਾ ਕੱਢ ਧੋਇ। ਜਨਮ ਮਰਨ ਵਿਕਾਰ ਅੰਕੁਰ ਹਰ ਕਾਟ ਛਾਡੇ ਖੋਇ। ਪਰਾ ਪੂਰਬ ਜਿਸ ਹੈ ਲਿਖਿਆ ਬਿਰਲਾ ਪਾਏ ਕੋਇ। ਰਾਵਣ ਗੁਣ ਗੋਪਾਲ ਕਰਤੇ ਨਾਨਕਾ ਸਚ ਜੋਇ।
ਰਵਣ ਗੁਣ ਗੋਪਾਲ ਕਰਤੇ ਨਾਨਕਾ ਸੱਚ ਜੋਏ।
ਸਾਰਗ ਮਹੱਲਾ ਪੰਜਵਾ। ਹਰ ਕੇ ਨਾਮ ਕੀ ਮਤ ਸਾਰ।
ਜੀ ਹਰ ਕੇ ਨਾਮ ਕੀ, ਇੱਥੇ ਵਿਸਰਾਮ ਲਾਉਣਾ ਹੈ। ਮਤ ਸਾਰ।
ਹਰ ਵਿਸਾਰ ਜੋ ਆਨ ਰਾਚਹਿ, ਮਿਥਨ ਸਭ ਵਿਸਥਾਰ। ਰਹਾਉ। ਸਾਧ ਸੰਗਮ ਭਜ ਸੁਆਮੀ, ਪਾਪ ਹੋਵਤ ਖਾਰ। ਚਰਨਾਰ ਬਿੰਦ ਬਸਾਏ ਹਿਰਦੈ, ਬਹੁਰ ਜਨਮ ਨਾ ਮਾਰ। ਕਰ ਅਨੁਗ੍ਰਹ ਰਾਖ ਲੀਨੇ, ਏਕ ਨਾਮ ਆਧਾਰ। ਦਿਨ ਰੈਣ ਸਿਮਰਤ ਸਦਾ ਨਾਨਕ, ਮੁਖ ਊਜਲ ਦਰਬਾਰ।
ਸਾਰਗ ਮਹੱਲਾ ਪੰਜਵਾ। ਮਾਨੀ ਤੂੰ RAM ਕੈ ਦਰ ਮਾਨੀ। ਮਾਨੀ ਪਦ ਤੇ ਵਿਸਰਾਮ ਲਾਉਣਾ ਹੈ। ਮਾਨੀ ਤੂੰ RAM ਕੈ ਦਰ ਮਾਨੀ। ਸਾਧ ਸੰਗ ਮਿਲ ਹਰ ਗੁਣ ਗਾਏ, ਬਿਨਸੀ ਸਭ ਅਭਿਮਾਨੀ। ਰਹਾਉ। ਧਾਰ ਅਨੁਗ੍ਰਹ ਆਪਣੀ ਕਰ ਲੀਨੀ, ਗੁਰਮੁਖ ਪੂਰ ਗਿਆਨੀ। ਸਰਬ ਸੂਖ ਆਨੰਦ ਕਨੇਰੇ, ਠਾਕੁਰ ਦਰਸ ਧਿਆਨੀ। ਨਿਕਟ ਵਰਤਨ ਸਾ ਸਦਾ ਸੁਹਾਗਨ, ਦਹਿ ਦਹਿ ਦਿਸ ਸਾਈ ਜਾਨੀ। ਨਿਕਟ ਵਰਤਨ ਸਾ ਸਦਾ ਸੁਹਾਗਨ, ਇੱਥੇ ਵਿਸਰਾਮ। ਦਹਿ ਦਿਸ ਸਾਈ ਜਾਨੀ। ਪ੍ਰਿਆ ਰੰਗ ਰੰਗ ਰਤੀ ਨਾਰਾਇਣ। ਪ੍ਰਿਆ ਰੰਗ ਇੱਥੇ ਠਹਿਰਾ ਦੇ ਕੇ ਬੋਲਣਾ ਹੈ। ਪ੍ਰਿਆ ਰੰਗ ਰੰਗ ਰਤੀ ਨਾਰਾਇਣ। ਨਾਨਕ ਤਿਸ ਕੁਰਬਾਨੀ।
ਸਾਰਗ ਮਹੱਲਾ ਪੰਜਵਾ। ਤੁ ਚਰਨ ਆਸਰੋ ਈਸ।
ਇੱਥੇ ਤਵੈ ਨਹੀਂ ਬੋਲਣਾ, ਇੱਥੇ ਬੋਲਣਾ ਤਵ, ਤਤੇ ਔਂਕੜੈੜਾ, ਤਵ ਚਰਨ ਆਸਰੋ, ਇੱਥੇ ਵਿਸਰਾਮ।
ਤੁ
ਈਸ।
ਤੁਆ ਚਰਨ ਆਸਰੋ ਈਸ।
ਹਾਂ, ਇਸੇ ਤਰ੍ਹਾਂ ਹੀ ਤੁ ਚਰਨ ਆਸਰੋ ਈਸ।
ਤੁਮਹਿ ਪਛਾਨੂ ਸਾਕ ਤੁਮਹਿ ਸੰਗ, ਰਾਖਣ ਹਾਰ ਤੁਮੈ ਜਗਦੀਸ਼। ਰਹਾਉ।
ਤੁਮਹਿ ਪਛਾਨੂ ਸਾਕ ਤੁਮਹਿ ਸੰਗ, ਇੱਥੇ ਵਿਸਰਾਮ। ਰਾਖਨਹਾਰ ਤੁਮੈ ਜਗਦੀਸ਼।
ਰਹਾਉ। ਤੂੰ ਹਮਰੋ ਹਮ ਤੁਮਰੇ ਕਹੀਐ, ਇਤ ਉਤ ਤੁਮ ਹੀ ਰਾਖੇ। ਤੂੰ ਬੇਅੰਤ ਅਪਰੰਪਰ ਸੁਆਮੀ।
ਬੇਅੰਤ ਇਕੱਠਾ ਹੀ ਪਾਠ ਹੈ। ਤੂੰ ਬੇਅੰਤ ਅਪਰੰਪਰ ਸੁਆਮੀ।
ਗੁਰ ਕਿਰਪਾ ਕੋਈ ਲਾਖੈ, ਬਿਨ ਬਕਨੇ ਬਿਨ ਕਹਿਤ ਕਹਿਣ ਕਹਾਵਨ।
ਬਿਨ ਬਕਨੇ ਬਿਨ ਕਹਿਨ ਕਹਾਵਨ।
ਅੰਤਰਜਾਮੀ ਜਾਣੈ, ਜਾ ਕੋ ਮੇਲ ਲਏ ਪ੍ਰਭ ਨਾਨਕ, ਸੇ ਜਨ ਦਰਗਹਿ ਮਾਨੇ।
ਸ੍ਰੀ ਸਹਿਜ ਪਾਠ ਸੇਵਾ, ਸ੍ਰੀ ਸਹਿਜ ਪਾਠ ਸੇਵਾ।